ਇਹ ਵੀਡੀਓ ਹਰ ਇੱਕ ਮੁੰਡੇ ਕੁੜੀ ਨੂੰ ਵੇਖਣੀ ਚਾਹੀਦੀ ਜਾਂ ਮਾਂ-ਬਾਪ ਨੂੰ ਵੇਖਣੀ ਚਾਹੀਦੀ, ਜਿਨ੍ਹਾਂ ਦੇ ਬੱਚਿਆਂ ਦੀ ਅਜੇ ਸ਼ਾਦੀ ਹੋਣ ਵਾਲੀ ਹੈ ਜਾਂ ਜਿਹੜੇ ਸ਼ਾਦੀ ਕਰ ਰਹੇ ਨੇ। ਤੁਸੀਂ ਵੇਖੋ, ਜਿਹੜੇ ਜਿਹੜੇ ਮਾਂ-ਪਿਓ ਜਾਂ ਜਿਹੜੇ ਆਪਣੇ ਬੱਚਿਆਂ ਦੀ ਪ੍ਰੀ ਵੈਡਿੰਗ ਕਰਵਾਉਂਦੇ ਨੇ, ਸ਼ਾਦੀ ਤੋਂ ਪਹਿਲਾਂ ਪ੍ਰੀ ਵੈਡਿੰਗ ਕਰਵਾਉਂਦੇ ਨੇ, ਅਕਸਰ ਉਹਨਾਂ ਦੇ ਘਰਾਂ 'ਚੋਂ ਨਾ ਤਾਂ ਸਾਰੀ ਉਮਰ ਗਰੀਬੀ ਜਾਂਦੀ ਆ, ਨਾ ਉਹਨਾਂ ਦੇ ਘਰਾਂ 'ਚੋਂ ਲੜਾਈ ਝਗੜਾ ਜਾਂਦਾ, ਨਾ ਦੁੱਖ ਤਕਲੀਫਾਂ ਜਾਂਦੀਆਂ। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ ਆ। ਮੈਂ ਆਸ ਕਰਦਾ ਸਾਰੇ ਭੈਣ ਭਰਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਵੇਖਣ ਤੇ ਆਪਣੇ ਤਰੀਕੇ ਨਾਲ ਬੱਚਿਆਂ 'ਚ ਪ੍ਰਚਾਰ ਕਰਨ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਚ ਜਾਵੇ। ਤੁਸੀਂ ਅੱਜ ਵੇਖੋ, ਜਿੰਨੇ ਵੀ ਵਿਆਹ ਹੋ ਰਹੇ ਨੇ, ਉਹਨਾਂ ਦੇ ਵਿੱਚੋਂ ਲਗਭਗ ਸੱਤਰ ਤੋਂ ਅੱਸੀ ਪਰਸੈਂਟ ਵਿਆਹ ਥੋੜ੍ਹੇ ਸਮੇਂ ਬਾਅਦ ਟੁੱਟ ਰਹੇ ਨੇ, ਤੇਜ਼ੀ ਨਾਲ ਟੁੱਟ ਰਹੇ ਨੇ। ਜੇ ਕੋਈ ਜੁੜਿਆ ਵੀ ਆ ਤਾਂ ਉਹ ਬਦੋ ਬਦੀ ਜੁੜਿਆ ਹੋਇਆ। ਕਾਰਨ ਉਹਦੇ ਬਹੁਤ ਸਾਰੇ ਨੇ। ਕਾਰਨ ਦਾ ਸਭ ਤੋਂ ਮੁੱਖ ਕਾਰਨ ਆ ਪ੍ਰੀ ਵੈਡਿੰਗ। ਪ੍ਰੀ ਵੈਡਿੰਗ ਦੇ ਨਾਲ ਫਿਰ ਕਈ ਕਹਿਣਗੇ, ਇਹਦੇ ਨਾਲ ਮਤਲਬ ਦੁੱਖਾਂ, ਤਕਲੀਫਾਂ, ਗਰੀਬੀ ਦਾ ਕੀ ਸੰਬੰਧ ਆ, ਇਹਦੇ ਨਾਲ ਵਿਆਹ ਟੁੱਟਣ ਦਾ ਕੀ ਸੰਬੰਧ ਆ, ਇਹ ਤੇ ਵਹਿਮ ਭਰਮ ਹੋ ਗਿਆ ਨਾ। ਕੁਝ ਸੱਜਣਾਂ ਦਾ ਇਹ ਸਵਾਲ ਹੋਵੇਗਾ। ਹੋ ਸਕਦਾ ਉਹਨਾਂ ਦਾ ਸਵਾਲ ਇਹ ਆਪਣੀ ਜਗ੍ਹਾ ਤੇ ਸਹੀ ਹੋਵੇ, ਲੇਕਿਨ ਜਦੋਂ ਤੁਹਾਡੇ ਵਰਗੇ ਸੱਜਣ ਉਹਦਾ ਸੱਚ ਦੱਸਦੇ ਨੇ, ਫਿਰ ਉਹ ਸੋਚਦੇ ਵਾਕਿਆ ਗੱਲ ਠੀਕ ਆ। ਹੁਣ ਪ੍ਰੀ ਵੈਡਿੰਗ ਹੁੰਦੀ ਕੀ ਆ ਕਿ ਵਿਆਹ ਤੋਂ ਪਹਿਲਾਂ ਇੱਕ ਅਜਿਹਾ ਖਰਚਾ ਜਿਹੜਾ ਬਹੁਤ ਹੀ ਅੱਜ ਕੱਲ੍ਹ ਲੱਖਾਂ ਰੁਪਈਆਂ 'ਚ ਆ ਰਿਹਾ, ਉਹ ਖਰਚਾ ਜਿਹੜਾ ਵਾ ਉਹ ਮੁੰਡੇ ਪਰਿਵਾਰ ਤੇ ਕੁੜੀ ਵਾਲਿਆਂ ਦੇ ਪਰਿਵਾਰ ਦੇ ਸਿਰ ਤੇ ਪੈ ਜਾਂਦਾ। ਉਹ ਇੰਨਾ ਮਹਿੰਗਾ ਖਰਚਾ ਜਿਹੜਾ ਆ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਆਮ ਤੌਰ ਤੇ ਘਰਾਂ ਦੇ ਲੋਕ ਨੇ, ਉਹਨਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਫਾਲਤੂ ਦੇ ਖਰਚੇ ਕਰ ਸਕਣ, ਜਿਹੜੇ ਫਾਲਤੂ ਦਾ ਵਿਖਾਵਾ ਕਰ ਸਕਣ। ਜਦੋਂ ਅਸੀਂ ਪ੍ਰੀ ਵੈਡਿੰਗ 'ਚ ਪੈਂਦੇ ਹਾਂ, ਲੱਖਾਂ ਰੁਪਈਏ ਖਰਚ ਕਰ ਲੈਂਦੇ ਹਾਂ। ਉਸ ਸਮੇਂ ਜਿਹੜੀ ਲੜਕੀ ਜਾਂ ਲੜਕਾ, ਉਹਨਾਂ ਨੂੰ ਇਵੇਂ ਮਹਿਸੂਸ ਕਰਾਇਆ ਜਾਂਦਾ ਜਿਵੇਂ ਤੁਸੀਂ ਰਾਜੇ ਮਹਾਰਾਜੇ ਹੋ। ਉਹਨਾਂ ਨੂੰ ਇਹ ਪੰਜ ਸੱਤ ਦਸ ਦਿਨ ਫੀਲਿੰਗ ਦਵਾਈ ਜਾਂਦੀ ਆ ਕਿ ਤੁਹਾਡੀ ਜ਼ਿੰਦਗੀ 'ਚ ਬਸ ਇੱਦਾਂ ਹੀ ਰਹਿਣਾ, ਪੈਸੇ ਦੀ ਕੋਈ ਕਮੀ ਨਹੀਂ, ਤੁਸੀਂ ਜਿੱਦਾਂ ਦੇ ਚਾਹੋ ਕੱਪੜੇ ਪਾਓ, ਜਿੱਦਾਂ ਦਾ ਤੁਸੀਂ ਜ਼ਿੰਦਗੀ ਜੀਓ, ਤੁਹਾਨੂੰ ਕੋਈ ਟੋਕਣ ਵਾਲਾ ਨਹੀਂ, ਗੁੱਸੇ ਹੋਣ ਵਾਲਾ ਨਹੀਂ, ਮਾਣੀ ਕਿ ਤੁਸੀਂ ਜ਼ਿੰਦਗੀ 'ਚ ਰਾਜੇ ਹੋ। ਉਹ ਇਹ ਅਹਿਸਾਸ ਕਰਾਇਆ ਜਾਂਦਾ ਸ਼ਾਦੀ ਤੋਂ ਪਹਿਲਾਂ ਪਹਿਲਾਂ। ਪਰ ਜਦੋਂ ਕਿ ਤੁਸੀਂ ਸਭ ਜਾਣਦੇ ਹੋ ਕਿ ਸ਼ਾਦੀ ਦਾ ਮਕਸਦ ਕੀ ਹੁੰਦਾ, ਇੱਕ ਜ਼ਿੰਮੇਵਾਰੀਆਂ ਚੁੱਕਣੀਆਂ, ਇੱਕ ਜ਼ਿੰਦਗੀ ਦੇ ਸਿਸਟਮ ਨੂੰ ਚਲਾਉਣਾ, ਜਿਹਦੇ ਵਿੱਚ ਕਿਸੇ ਨੇ ਰੋਕਣਾ ਵੀ ਆ, ਟੋਕਣਾ ਵੀ ਆ, ਜਿੱਥੇ ਕਈ ਗੱਲਾਂ ਤੇ ਸਮਝੌਤੇ ਵੀ ਕਰਨੇ ਪੈਣੇ ਆ, ਜਿੱਥੇ ਕਈ ਵਾਰ ਆਪਾਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਆ, ਘਰ ਬਣਾਉਣੇ ਆ, ਆਉਣ ਵਾਲੇ ਸਮੇਂ ਦੇ ਬਾਰੇ ਯੋਜਨਾਵਾਂ ਬਣਾਉਣੀਆਂ ਆ, ਪੈਸਾ ਇਕੱਠਾ ਕਰਨਾ ਆ, ਪੈਸਾ ਕਿੱਥੋਂ ਆਉਣਾ ਆ, ਬਹੁਤ ਸਾਰੀਆਂ ਯੋਜਨਾਵਾਂ ਜਿਹੜੀਆਂ ਨੇ ਵਿਆਹ ਤੋਂ ਬਾਅਦ ਬਣਦੀਆਂ ਨੇ। ਲੇਕਿਨ ਸਾਡੇ ਬੱਚਿਆਂ ਦੇ ਦਿਮਾਗ 'ਚ ਪ੍ਰੀ ਵੈਡਿੰਗ ਵੇਲੇ ਇਹ ਪੈਂਦਾ ਕਿ ਤੁਸੀਂ ਬਸ ਰਾਜੇ ਹੋ, ਮਹਾਰਾਜੇ ਹੋ। ਹੁਣ ਜਦੋਂ ਉਹ ਹਫਤਾ ਦੋ ਹਫਤੇ ਦੀ ਫੀਲਿੰਗ ਲੈਂਦੇ ਨੇ ਰਾਜਿਆਂ ਮਹਾਰਾਜਿਆਂ ਵਾਲੀ, ਜਦੋਂ ਅਸਲ ਲਾਈਫ 'ਚ ਆਉਂਦੇ ਨੇ, ਫਿਰ ਕੀ ਹੁੰਦਾ ਕਿ ਉਹ ਪਰਿਵਾਰ, ਉਹ ਮੁੰਡਾ ਕੁੜੀ ਕਰਜ਼ੇ ਥੱਲੇ ਦੱਬ ਜਾਂਦਾ ਹੈ। ਕਿਉਂਕਿ ਵਿਆਹਾਂ ਦੇ ਵਿੱਚ ਤੁਹਾਨੂੰ ਪਤਾ ਵਿਖਾਵਾ ਬਹੁਤ ਹੋ ਗਿਆ, ਅਲੱਗ-ਅਲੱਗ ਤਰ੍ਹਾਂ ਦੇ ਖਾਣੇ ਪਰੋਸੇ ਜਾਂਦੇ ਨੇ, ਮਹਿੰਗੇ ਮਹਿੰਗੇ ਫਰੂਟ ਪਰੋਸੇ ਜਾਂਦੇ ਨੇ, ਮਹਿੰਗੀ ਮਹਿੰਗੀ ਕਈ ਵਾਰ ਸ਼ਰਾਬ ਵਰਤੀ ਜਾਂਦੀ ਆ, ਨੱਚਣ ਗਾਉਣ ਦਾ ਖਰਚੇ, ਹੋਰ ਬੜੇ ਸਾਰੇ ਖਰਚੇ, ਇੰਨਾ ਜ਼ਿਆਦਾ ਖਰਚੇ ਲੱਖਾਂ ਦੇ, ਉਹ ਸਾਰੇ ਭਾਰ ਕਿਹਤੇ ਪੈਂਦਾ ਆ? ਭਾਵੇਂ ਮਾਂ ਪਿਓ ਹੀ ਕਰ ਰਿਹਾ ਹੁੰਦਾ, ਉਹ ਸਾਰਾ ਭਾਰ ਮੁੰਡੇ ਤੇ ਹੀ ਪੈ ਜਾਂਦਾ ਕਿ ਭਾਈ ਤੇਰੇ ਵਿਆਹ ਤੇ ਇੰਨੇ ਲੱਖ ਰੁਪਈਆ ਲਾ ਦਿੱਤਾ।
ਕੁੜੀਏ, ਤੇਰੇ ਵਿਆਹ ਤੇ ਇੰਨੇ ਲੱਖ ਰੁਪਈਆ ਲਾਤਾ, ਇਹ ਹੁਣ ਤੁਸੀਂ ਲਾਓ ਕਰਜ਼ਾ ਜਾਂ ਨਾ ਲਾਓ। ਹੁਣ ਇੱਕ ਪਾਸੇ ਪ੍ਰੀ ਵੈਡਿੰਗ ਦੇ ਵਿੱਚ ਬੜੇ ਉੱਚੇ ਸੁਪਨੇ ਲਏ ਹੁੰਦੇ, ਬੜੀਆਂ ਵੱਡੀਆਂ ਵੱਡੀਆਂ ਫੀਲਿੰਗ ਲਈਆਂ ਹੁੰਦੀਆਂ, ਤੇ ਜਦੋਂ ਉਹ ਸਾਰਾ ਭਾਰ ਮੁੰਡੇ ਕੁੜੀ ਤੇ ਪੈਂਦਾ, ਫਿਰ ਉਹ ਚੀਕਾਂ ਮਾਰਦੇ ਨੇ। ਚੀਕਾਂ ਤੇ ਵੱਜਣੀਆਂ ਹੀ ਆ, ਫਿਰ ਪੈਸਾ ਕਿੱਧਰੋਂ ਕਿੱਧਰੋਂ ਆਵੇ? ਫਿਰ ਉਹ ਕਰਜ਼ੇ ਥੱਲੇ ਕਿੰਨੇ ਕਿੰਨੇ ਸਾਲ ਦੱਬੇ ਰਹਿੰਦੇ ਨੇ, ਕਿੰਨੇ ਕਿੰਨੇ ਸਾਲ ਸੰਘਰਸ਼ ਕਰਦੇ ਰਹਿੰਦੇ ਨੇ, ਜਿਹਦੇ ਕਰਕੇ ਕਈ ਵਾਰਾਂ ਵਿਆਹ ਟੁੱਟਦੇ ਨੇ, ਕਿਉਂਕਿ ਜਦੋਂ ਫੀਲਿੰਗ ਚੰਗੀ ਲਈ ਹੋਵੇ ਤੇ ਉਹਨਾਂ ਨੂੰ ਚਲਾਉਣਾ ਔਖਾ ਹੋ ਜਾਂਦਾ। ਅੱਗੇ ਕੀ ਹੁੰਦਾ ਕਿ ਸਾਡੇ ਲੋਕ ਜਿਹੜੇ ਸੀ, ਉਹ ਬਿਲਕੁਲ ਸਿੰਪਲ ਵਿਆਹ ਕਰਦੇ ਸੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ, ਜਾਂ ਹਰ ਕੋਈ ਬੰਦਾ ਆਪਣੇ ਧਰਮ ਦੇ ਮੁਤਾਬਕ। ਉੱਥੇ ਇਹੋ ਜਿਹੀ ਫੀਲਿੰਗ ਨਹੀਂ ਲਈ ਜਾਂਦੀ ਸੀ। ਹਰ ਬੰਦੇ ਨੂੰ ਪਤਾ ਹੁੰਦਾ ਸੀ ਕਿ ਵਿਆਹ ਤੋਂ ਬਾਅਦ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਸਿਰ ਤੇ ਪੈਣੀਆਂ ਨੇ। ਉਸ ਉਸ ਜ਼ਿੰਮੇਵਾਰੀ ਨੂੰ ਝੱਲਣ ਦੇ ਲਈ ਚੰਗੇ ਮੁੰਡੇ ਕੁੜੀਆਂ ਜਿਹੜੇ ਉਹ ਆਲਰੇਡੀ ਉਹ ਪੈਸੇ ਵਰ ਰੱਖ ਲੈਂਦੇ ਸੀ, ਅਸੀਂ ਫਜ਼ੂਲ ਖਰਚਾ ਨਹੀਂ ਕਰਨਾ। ਅੱਜ ਵੀ ਜਿਹੜੇ ਇਹੋ ਜਿਹੇ ਕੰਮਾਂ 'ਚ ਨਹੀਂ ਪੈਂਦੇ, ਜਿਹੜੇ ਫਜ਼ੂਲ ਖਰਚੀ 'ਚ ਨਹੀਂ ਪੈਂਦੇ, ਜਿਹੜੇ ਵਿਖਾਵੇਬਾਜ਼ੀ 'ਚ ਨਹੀਂ ਪੈਂਦੇ, ਜੇ ਉਹ ਆਪਣੇ ਪੇਰੈਂਟਸ ਨੂੰ ਕਹਿ ਦਿੰਦੇ ਕਿ ਜੇ ਤੁਸੀਂ ਵਿਆਹ ਦੇ ਵਿੱਚ ਬਾਰਾਂ ਤੇਰਾਂ ਲੱਖ ਲਾਉਣਾ ਆ, ਪੰਦਰਾਂ ਲੱਖ ਲਾਉਣਾ, ਵੀਹ ਲੱਖ ਲਾਉਣਾ ਆ, ਪੰਜ ਲੱਖ ਲਾਉਣਾ, ਉਹ 'ਚੋਂ ਤੁਸੀਂ ਅੱਧੇ ਪੈਸੇ ਸਾਨੂੰ ਦੇ ਦਿਓ, ਅਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਕੇ ਚਲਾ ਲਵਾਂਗੇ। ਮੰਨ ਲਓ ਜੇ ਕੋਈ ਮੁੰਡੇ ਵਾਲੇ ਵੀ ਪੰਦਰਾਂ ਲੱਖ ਲਾਉਂਦੇ, ਕੁੜੀ ਵਾਲੇ ਵੀ ਪੰਦਰਾਂ ਲੱਖ ਲਾਉਂਦੇ, ਤੀਹ ਲੱਖ ਖਰਚਾ ਲੱਗ ਗਿਆ, ਤੇ ਉਹ ਤੀਹ ਲੱਖ ਤੇ ਉਡਾ ਦਿੱਤਾ ਕੁਝ ਘੰਟਿਆਂ, ਸੱਤਾਂ ਅੱਠਾਂ ਘੰਟਿਆਂ ਜਾਂ ਇੱਧਰ ਉੱਧਰ ਦੇ ਵਿਖਾਵਿਆਂ 'ਚ। ਹੁਣ ਤੀਹ ਲੱਖ ਕਮਾਉਣਾ ਕਿੱਦਾਂ ਆ, ਉਹਦਾ ਭਾਰ ਲਾਹੁਣਾ ਕਿੱਦਾਂ ਆ, ਇਹ ਵੀ ਬੜਾ ਜ਼ਰੂਰੀ ਆ। ਮੈਂ ਆਸ ਕਰਦਾ ਕਿ ਸਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ, ਉਹ ਪ੍ਰੀ ਵੈਡਿੰਗ ਦੇ ਚੱਕਰ 'ਚ ਨਾ ਪੈਣ। ਇਹ ਪ੍ਰੀ ਵੈਡਿੰਗ ਉਹਨਾਂ ਦੇ ਲਈ ਹੀ ਗਲੇ ਦੀ ਹੱਡੀ ਬਣਨੀ ਆ, ਭਾਵੇਂ ਉਹ ਅੱਜ ਸਮਝ ਲੈਣ, ਭਾਵੇਂ ਦਸਾਂ ਸਾਲਾਂ ਬਾਅਦ ਸਮਝ ਲੈਣ। ਤੇ ਜਦੋਂ ਸਮਾਂ ਲੰਘ ਗਿਆ, ਫਿਰ ਸਮਝਣ ਦਾ ਕੋਈ ਫਾਇਦਾ ਨਹੀਂ ਆ। ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਉਹ ਸਾਂਭ ਕੇ ਰੱਖੋ, ਤਾਂ ਕਿ ਸ਼ਾਦੀ ਤੋਂ ਬਾਅਦ ਤੁਸੀਂ ਉਹਨਾਂ ਪੈਸਿਆਂ ਨਾਲ ਆਪਣੀ ਜ਼ਿੰਦਗੀ ਦੇ ਹੋਰ ਖਰਚੇ ਪੂਰੇ ਕਰ ਸਕੋ, ਜ਼ਿੰਦਗੀ ਨੂੰ ਬਿਹਤਰ ਬਣਾ ਸਕੋ, ਜ਼ਿੰਦਗੀ 'ਚ ਖੁਸ਼ੀਆਂ ਲਿਆ ਸਕੋ। ਜਦੋਂ ਤੁਸੀਂ ਨਿੱਕੇ ਨਿੱਕੇ ਖਰਚੇ ਖੁਦ ਕਰੋਗੇ, ਤੁਹਾਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੋਣਾ, ਫਿਰ ਤੁਹਾਡੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਰਹਿਣਗੀਆਂ। ਤੇ ਜੇ ਹਰ ਵਾਰੀ ਜਾਂ ਮੰਨ ਲਓ ਪੰਜ ਸੌ, ਹਜ਼ਾਰ ਰੁਪਈਆ, ਦੋ ਹਜ਼ਾਰ ਮੰਗ ਮੰਗ ਕੇ ਜਾਣਾ ਪਿਆ, ਫਿਰ ਝਗੜਾ ਤੇ ਹੋਣਾ ਹੀ ਆ, ਫਿਰ ਲੜਾਈ ਵੀ ਹੋਣੀ ਆ ਤੇ ਵਿਆਹ ਵੀ ਟੁੱਟਣੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।